ਸੁੱਖੀ ਸਾਹਿਬ ਹੋਰਾਂ ਬਾਰੇ, ਉਹ ਕਾਫੀ ਟਾਈਮ ਹੋ ਗਿਆ ਛਾਲ ਜੀ ਮਾਰ ਕੇ ਇੱਧਰ ਉੱਧਰ ਚੱਲ ਗਏ ਸੀਗੇ। ਉਹ ਗੱਲ ਮੈਨੂੰ ਤਾਂ ਲੱਗਦਾ ਲੋਕ ਕਈ ਤਾਂ ਭੁੱਲ ਵੀ ਗਏ ਹੋਣੇ ਆ ਵੀ ਸੁੱਖੀ ਸਾਹਿਬ ਪਾਰਟੀ ਵੀ ਬਦਲ ਗਏ ਸੀ, ਪਰ ਉਹ ਰੌਲਾ ਅਜੇ ਵੀ ਚੱਲੀ ਜਾਂਦਾ, ਯੋਗ ਨੇ ਕਿ ਅਯੋਗ ਨੇ, ਤੇ ਕੀ ਫੈਸਲਾ ਕੋਈ ਆਊ ਕਿ ਬਸ ਸਰਕਾਰ ਹੀ ਲੰਘ ਜਾਣੀ ਇੱਦਾਂ ਹੀ?
ਨਹੀਂ ਸਰ, ਫੈਸਲਾ ਤੇ ਉਹ ਲੈਣਾ ਪਊਗਾ,
ਜੀ।
ਇਹ ਨਹੀਂ ਹੁੰਦਾ। ਪਰ ਇੱਥੇ ਇਤਿਹਾਸ ਹੈ।
ਹੂੰ।
ਭੁਪਿੰਦਰ ਹੁੱਡਾ ਜਦੋਂ ਬਣੇ, ਇਹਨਾਂ ਨੇ ਹਜਕਾ ਵਾਲਿਆਂ ਦੇ ਤੋੜੇ ਸਨ ਸ਼ਾਇਦ ਚਾਰ ਕਿ ਤਿੰਨ,
ਜੀ।
ਉਹ ਤੋੜੇ, ਸਰਕਾਰ ਬਣਾ ਲਈ, ਸਭ ਕੁਝ ਚੱਲਿਆ, ਤੇ ਉਹ ਤਿੰਨ ਕੇ ਚਾਰ ਸਾਲ ਫੈਸਲਾ ਹੀ ਨਹੀਂ ਸੀ ਆਇਆ ਦਲ ਬਦਲੀ ਦਾ।
ਹੂੰ। ਜੀ। ਮਤਲਬ ਹੁਣ ਸਰਕਾਰ ਚੱਲ ਗਈ।
ਹਰਿਆਣੇ ਵਾਲਿਆਂ ਨੂੰ, ਹਾਂਜੀ, ਜਿਨ੍ਹਾਂ ਦੀ ਉਦੋਂ ਸੁਰਤ ਸੰਭਲੀ ਸੀ ਨਾ, ਹਰਿਆਣੇ ਵਾਲੇ ਤੁਹਾਨੂੰ ਦੱਸ ਦੇਣਗੇ ਜੀ ਕਿ ਉਹ ਸਪੀਕਰ ਨੇ ਫੈਸਲਾ ਹੀ ਨਹੀਂ ਲਿਆ।
ਹੂੰ। ਜੀ ਜੀ। ਹੂੰ।
ਤੇ ਇਹ ਚੀਜ਼ਾਂ ਹਾਂ ਹੁਣ ਇਹਨਾਂ ਦਿਨਾਂ ਦੇ ਵਿੱਚ ਬਹੁਤ ਥਾਈਂ ਵਾਪਰੀਆਂ ਨੇ। ਕਈ ਵਾਰੀ ਮਾਮਲਾ ਹਾਈ ਕੋਰਟ, ਸੁਪਰੀਮ ਕੋਰਟ ਜਾਂਦਾ ਰਹਿੰਦਾ ਹੈ ਜੀ।
ਹੂੰ ਹੂੰ।
ਹਿਮਾਚਲ ਦੇ ਵਿੱਚ ਵੀ ਐਸਾ ਹੋਇਆ ਸੀਗਾ, ਉਦੋਂ ਵੀ ਮਾਮਲਾ ਜਿਹੜਾ ਜੀ ਉਹ ਅੱਗੇ ਗਿਆ ਕੋਰਟਾਂ ਤੱਕ।
ਜੀ। ਹੂੰ।
ਹੁਣ ਇੱਥੇ ਪੰਜਾਬ ਦੇ ਵਿੱਚ ਤੇ ਇਹ ਕਹਾਣੀ ਆ ਸਰ, ਮੈਂ ਅੱਗੇ ਵੀ ਬਹੁਤ ਵਾਰੀ ਦੱਸਿਆ, ਵਿਚਲੀ ਕੁੰਡੀ ਜਿਹੜੀ ਸੁਖਪਾਲ ਸਿੰਘ ਖਹਿਰਾ ਨੂੰ ਪਤਾ ਜਾਂ ਮੈਨੂੰ ਪਤਾ ਲੱਗ ਗਈ ਸੀ ਬਹੁਤ ਪਹਿਲਾਂ ਕਿ ਜਿਹੜਾ ਉੱਨੀ ਸੌ ਪਚਾਸੀ ਚ ਦਲ ਬਦਲੀ ਕਾਨੂੰਨ ਬਣਿਆ, ਉਹਦੇ ਉਹਦੇ ਵਿੱਚ ਕੁਝ ਅਮੈਂਡਮੈਂਟਸ ਵੀ ਆਈਆਂ।
ਹੂੰ। ਜੀ। ਹੂੰ। ਜੀ।
ਕਮਾਲ ਦੀ ਗੱਲ ਹੈ ਕਿ ਪੰਜਾਬ ਦੀ ਵਿਧਾਨ ਸਭਾ ਨੇ ਉਹ ਕਈ ਸਾਲਾਂ ਤੱਕ, ਯਾਨੀ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਤੱਕ ਉਹ ਜਿਹੜੇ ਨਿਯਮ ਸੀ ਨੋਟੀਫਾਈਡ ਨਾ ਕੀਤੇ, ਨੋਟੀਫਾਈਡ ਨਹੀਂ ਕੀਤੇ।
ਹੂੰ। ਲਕੋਈ ਰੱਖੇ। ਹੂੰ। ਕਿਆ ਬਾਤ।
ਸੁਖਪਾਲ ਸਿੰਘ ਖਹਿਰਾ ਕੁੰਤਰੀ ਆਦਮੀ ਆ, ਉਹਨੇ ਐਸੀ ਕੁੰਤਰ ਫੜੀ ਨਾ ਇਹਨਾਂ ਦੀ, ਤਾਂ ਹਿਸਾਬ ਲਾ ਲਓ ਸੁਖਪਾਲ ਸਿੰਘ ਖਹਿਰਾ
ਹੂੰ। ਹੂੰ ਹੂੰ। ਜੀ ਜੀ।
ਉਹਨਾਂ ਨੇ ਆਪਦੀ ਪਾਰਟੀ ਵੀ ਅੱਡ ਬਣਾ ਲਈ
ਹੂੰ।
ਬਠਿੰਡੇ ਕਾਨਫਰੰਸ ਕਰਕੇ, ਯਾਦ ਹੋਣਾ ਤੁਹਾਨੂੰ, ਤਦ ਵੀ ਉਹਨਾਂ ਦੀ ਮੈਂਬਰਸ਼ਿਪ ਬਚੀ ਰਹੀ।
ਜੀ।
ਈਵਨ that ਕੇ ਬਾਅਦ ਚੋਂ ਕਾਂਗਰਸ 'ਚ ਵੀ ਆ ਗਏ।
ਹੂੰ।
ਯਾਨੀ ਮਹੀਨਿਆਂ ਬੱਧੀ, ਸ਼ਾਇਦ ਸਾਲਾਂ ਬੱਧੀ ਚੱਲ ਗਿਆ ਕੰਮ ਕਿ ਉਹ ਤਨਖਾਹਾਂ ਭੱਤੇ ਲੈ ਗਏ ਸੀਗੇ।
ਜੀ। ਹੂੰ।
ਠੀਕ ਹੈ ਨਾ ਜੀ? ਤਾਂ ਮਤਲਬ ਕਿ ਆਹ ਹਾਲਤ ਹੈ।
ਤੇ ਇੱਥੇ ਵੀ। ਹੂੰ।
ਹੁਣ ਇੱਥੇ ਸੁੱਖੀ ਸਾਹਿਬ ਭਈ ਜੇ ਆਪਾਂ ਦੇਖੀਏ ਤੇ ਕਿਹਨੂੰ ਨਹੀਂ ਪਤਾ ਕਿ ਉਹ ਦਲ ਬਦਲੀ ਕਰਕੇ ਆਮ ਆਦਮੀ ਪਾਰਟੀ ਚੋਂ ਐਨ ਕਰ ਗਏ, ਤੇ ਤੁਸੀਂ ਵੇਖੋ ਕਿ ਉਹਦੇ ਤੇ ਫੈਸਲਾ ਹੀ ਕੋਈ ਨਹੀਂ।
ਹੂੰ। ਜੀ। ਬਿਲਕੁਲ। ਹੂੰ।
ਹੁਣ ਜਿਹੜੇ ਐਚ ਸੀ ਅਰੋੜਾ ਵਕੀਲ ਨੇ, ਸਮਾਜ ਸੇਵੀ ਵੀ ਨੇ, ਉਹਨਾਂ ਨੇ ਪਹਿਲਾਂ ਇਹਨਾਂ ਨੂੰ ਸ਼ਿਕਾਇਤ ਕੀਤੀ, ਪਟੀਸ਼ਨ ਹੁੰਦੀ ਆ ਸਪੀਕਰ ਸਾਹਿਬ ਨੂੰ ਕਿ ਇਹਦੇ ਤੇ ਫੈਸਲਾ ਲਵੋ।
ਜੀ। ਹੂੰ। ਜੀ।
ਜਦੋਂ ਉਹਨਾਂ ਨੇ ਇੱਕ ਫਾਰਮੈਲਿਟੀ ਜੀ ਕੀਤੀ, ਸੁੱਖੀ ਸਾਹਿਬ ਦਾ ਕੋਈ ਸ਼ਾਇਦ ਜਵਾਬ ਜਵੂਬ ਆਇਆ ਨਾ, ਤਾਂ ਉਹਤੇ ਬਾਅਦ ਉਹਨਾਂ ਨੇ ਹਾਈ ਕੋਰਟ ਪਟੀਸ਼ਨ ਫਾਈਲ ਕੀਤੀ।
ਹੂੰ। ਜੀ।
ਹਾਈ ਕੋਰਟ ਇਸ ਤੋਂ ਪਹਿਲਾਂ ਕੋਈ ਕੋਈ ਆਰਡਰ ਵਗੈਰਾ ਦਿੰਦਾ, ਉਹ ਉਹਨਾਂ ਨੇ ਆਪ ਹੀ ਚਿੱਠੀ ਘੱਲ ਦਿੱਤੀ ਕਿ ਆ ਜਾਓ ਤੁਸੀਂ ਅਰੋੜਾ ਸਾਹਿਬ, ਤੁਹਾਡੀਆਂ ਦਲੀਲਾਂ ਸੁਣ ਲੈਂਦੇ ਹਾਂ।
ਹੂੰ। ਹੂੰ।
ਹੋ ਸਕਦਾ ਫਰਵਰੀ ਦੀ ਸ਼ਾਇਦ ਤਰੀਕ ਮੁਕਰਰ ਕੀਤੀ ਆ ਕਿ ਉਦੋਂ ਦਲੀਲਾਂ ਹੋ ਜਾਣ।
ਜੀ।
ਅੱਛਾ, ਉਸ ਤੋਂ ਬਾਅਦ ਹੋ ਸਕਦਾ ਚਾਰ ਪੰਜ ਮਹੀਨੇ ਫੇਰ ਲੰਘ ਜਾਣ, ਯਾਨੀ ਪੱਚੀ ਪੱਚੀ ਲੰਘ ਗਿਆ।
ਹੂੰ
ਤੇ ਸੁੱਖੀ ਸਾਹਿਬ ਨੂੰ ਤਾਂ ਅੱਜ ਇਹਨਾਂ ਨੇ ਚੇਅਰਮੈਨ ਲਾ ਵੀ ਦਿੱਤਾ, ਮੈਨੂੰ ਲੱਗਦਾ ਕੱਲ੍ਹ ਹੀ ਲਾ ਦਿੱਤਾ ਸ਼ਾਇਦ।
ਉਹੀ ਹੈ ਨਾ, ਸਰਕਾਰ ਟਪਾ ਦੇਣੀ ਐਂ ਕਰਦੇ ਕਰਦੇ ਨੇੜੇ ਜੇ ਲੈ ਆਉਣਾ ਕੰਮ ਇਹਨਾਂ ਨੇ।
ਬਸ ਟੱਪ ਜਾਂਦੀ ਹੈ ਸਾਹਿਬ। ਇਹੀ ਤੇ ਕਮਿਟਮੈਂਟ ਹੁੰਦੀ ਹੈ ਨਾ ਕਿ
ਹੂੰ ਇੱਕ ਮਿੱਤਰ ਬੜੀ ਸੋਹਣੀ ਗੱਲ ਕਰੇ ਸੁਖਬੀਰ ਸੰਧੂ ਜੀ, ਜੁੜਦੀ ਗੱਲ ਹੈ, ਕਹਿੰਦੇ ਫੈਸਲਾ ਲੋੜ ਅਨੁਸਾਰ ਆਊਗਾ।
ਗੱਲ ਇਹ ਹੈ ਨਾ ਕਿ ਹਾਂਜੀ ਬਿਲਕੁਲ ਇਹਨਾਂ ਦੀ ਗੱਲ ਦਰੁਸਤ ਹੈ ਤੇ ਮੈਂ ਇਸ ਗੱਲ ਦੇ ਨਾਲ ਮੁਤਫਿਕ ਹਾਂ, ਸਹਿਮਤ ਹਾਂ ਜੀ ਕਿ ਇਸ ਤਰ੍ਹਾਂ ਹੋਇਆ ਹੈ।
ਹੂੰ ਜੀ।
ਭਾਰਤ ਦੀ ਪੋਲਿਟੀ ਦਾ ਹੀ ਬਹੁਤ ਵੱਡਾ ਕਹਿ ਲਓ ਕਿ ਇੱਕ ਨਕਾਰਾਤਮਕ ਪੱਖ ਹੈ ਜੀ।
ਹੂੰ ਹੂੰ ਜੀ ਜੀ।
ਹੁਣ ਤੇ ਗਵਰਨਰ ਵੀ ਇਸ ਤਰ੍ਹਾਂ ਕੰਮ ਕਰਨ ਲੱਗ ਪਏ ਨੇ, ਹੁਣ ਤੇ ਸਪੀਕਰ ਵੀ ਕੰਮ ਕਰਨ ਲੱਗ ਪਏ ਨੇ ਇਸ ਤਰ੍ਹਾਂ, ਕਿ ਉਹ ਇੱਕ ਪਾਰਟੀ ਦੇ ਵਰਕਰ ਦੇ ਤੌਰ ਤੇ ਜਾਂ ਨੇਤਾ ਦੇ ਤੌਰ ਤੇ ਹੀ ਵਿਚਰ ਰਹੇ ਆ।
ਹੂੰ ਜੀ ਜੀ।
ਹੁਣ ਤੁਸੀਂ ਵੇਖੋ ਕਿ ਸੰਧੂਆ ਵਾਲਾ ਕੀ ਮਾਮਲਾ ਹੋਇਆ ਸੀ, ਉਹ ਜਿਹੜਾ ਸੰਧੂਆ,
ਹੂੰ
ਉਹ ਤੇ ਮੇਰੇ ਖਿਆਲ ਦੇ ਨਾਲ ਜਦੋਂ ਕਾਂਗਰਸ 'ਚ ਸ਼ਾਮਲ ਹੋਏ, ਸ਼ਾਇਦ ਸਪੀਕਰ ਸਾਹਿਬ ਵੀ ਉੱਥੇ ਮੌਜੂਦ ਸਨ ਮੌਕੇ ਦੇ, ਤਾਂ ਉਹ ਵੀ ਵਿੱਚ ਮਾਮਲਾ ਲਟਕ ਗਿਆ ਸਾਹਿਬ।
ਹੂੰ <laughs> ਜੀ। ਫਿਰ ਉਹ ਕਈ ਯਾਦ ਹੀ ਨਹੀਂ ਕਰਦੇ ਨਾ, ਉਦੋਂ ਪਾਸੇ ਹੀ ਕਰ ਦਿੰਦੇ ਵੀ ਪਹਿਲਾਂ ਕਿਰਾ ਆਪਣਾ ਕੰਮ ਨਿਬੇੜੋ, ਬਾਅਦ ਚ ਵੇਖਾਂਗੇ ਫਿਰ।
ਤਾਂ ਮਤਲਬ ਕਿ ਹਾਂਜੀ, ਗੱਲ ਇਹ ਆ ਕਿ ਇਹ ਪਹਿਲਾਂ ਹੀ ਜ਼ਬਾਨ ਲੈ ਕੇ, ਜ਼ਬਾਨ ਦੇ ਕੇ ਆਉਂਦੇ ਆ ਕਿ ਤੂੰ ਆ ਜਾ ਬਾਈ, ਤੇਰਾ ਫੈਸਲਾ ਛੇਤੀ ਨਹੀਂ ਹੋਣ ਦਿਆਂਗੇ, ਉਦੋਂ ਤੱਕ ਤਨਖਾਹਾਂ ਭੱਤੇ ਮਿਲਦੇ ਰਹਿਣਗੇ, ਹੁਣ ਤੇਰੀ ਐਡਜਸਟਮੈਂਟ ਹੋ ਜਾਊਗੀ, ਫੇਰ ਬਾਈ ਗਾਂਹ ਤੈਨੂੰ ਟਿਕਟ ਦੇ ਦਿਆਂਗੇ।
ਹੂੰ
ਸਾਰੀ ਸੈਟਿੰਗ ਹੋ ਕੇ ਆਉਂਦੀ ਹੈ ਸਰ।
ਸੈਟਿੰਗ ਹੁੰਦੀ ਹੈ।
ਪਰ ਗੱਲ ਇਹ ਆ ਕਿ ਸਪੀਕਰਾਂ ਤੇ ਮੇਰੇ ਖਿਆਲ ਦੇ ਨਾਲ ਇਹ ਨਿਯਮ ਲਾਗੂ ਹੋਣਾ ਚਾਹੀਦਾ ਕਿ ਇੱਕ ਸਮਾਂ ਮੁਕੱਰਰ ਕਰੋ ਕਿ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਦਲ ਬਦਲੀ ਦਾ ਫੈਸਲਾ ਹੋਵੇ, ਚਾਹੇ ਉਹ ਕੁਝ ਵੀ ਹੈ।
ਹੂੰ ਹੂੰ ਜੀ ਜੀ।
ਬੰਦੇ ਨੂੰ ਜੇ ਤੁਸੀਂ ਦੇਖੋ ਕਿ ਇੱਕ ਮਾਮਲਾ ਜਿਹੜਾ ਜਦੋਂ ਬਹੁਤ ਸੰਗੀਨ ਹੋ ਜਾਂਦਾ ਹੈ, ਗੰਭੀਰ ਹੋ ਜਾਂਦਾ ਹੈ, ਤਾਂ ਅਦਾਲਤਾਂ ਉਹਦੀਆਂ ਜਿਹੜੀਆਂ ਸੁਣਵਾਈਆਂ ਉਹ ਰੋਜ਼ਮੱਰਾ ਆਧਾਰ ਤੇ ਕਰਦੀਆਂ, ਡੇਲੀ ਸੁਣਵਾਈ।
ਹੂੰ ਜੀ।
ਤਾਂ ਤੁਸੀਂ ਯਾਰ ਹਫ਼ਤੇ 'ਚ ਉੱਥੇ ਕਿਹੜਾ ਗੰਢੇ ਗੋੜਦੇ ਜੇ, ਹਫ਼ਤੇ ਹਫ਼ਤੇ ਬਾਅਦ ਤਿੰਨ ਕੁ ਸੁਣਵਾਈਆਂ ਕਰਕੇ ਤੇ ਪਰੇ ਮਾਰੋ।
ਬਿਲਕੁਲ। ਪਰੇ ਮਾਰੋ, ਬਿਲਕੁਲ।
ਪਰ ਗੱਲ ਇਹੀ ਹੈ ਨਾ ਕਿ ਇਹ ਕੋਈ ਸਮਾਂ ਨਿਸ਼ਚਿਤ ਨਹੀਂ ਹੈ।
ਹੂੰ
ਸਪੀਕਰ ਜੇ ਚਾਹੇ ਤਾਂ ਪੂਰੀ ਸਰਕਾਰ ਦਾ ਕਾਰਜਕਾਲ ਕੱਢ ਸਕਦਾ, ਜੇ ਨਹੀਂ ਤੇ ਉਹ ਦੂਜੇ ਦਿਨ ਹੀ ਝਟਕਾ ਦੇ ਸਕਦਾ।
ਜੀ। ਹੂੰ
ਇਹਨਾਂ ਨੂੰ ਕਹੋ ਕਿ ਮਤਲਬ ਕਿ ਕੋਈ ਹੋਰ ਕਿਸੇ ਪਾਰਟੀ ਦਾ ਕੋਈ ਇੱਧਰ ਉੱਧਰ ਜਾਵੇ ਤੇ ਦੇਖਿਓ ਤੁਸੀਂ ਨਾਲ ਦੀ ਨਾਲ ਚੱਕ ਦੇਣਾ।
ਔਰ ਨਾਲ ਦੀ ਨਾਲ ਫੈਸਲੇ ਹੋਣੇ ਤੇ ਨਾਲ ਦੀ ਨਾਲ।
ਹੁਣ ਸੁਨੀਲ ਜਾਖੜ ਦਾ ਭਤੀਜਾ ਜਿਹੜਾ, ਉਹ ਕਿਉਂ ਨਹੀਂ ਅਫੀਸ਼ੀਅਲੀ ਭਾਰਤੀ ਜਨਤਾ ਪਾਰਟੀ ਜੁਆਇਨ ਕਰਦਾ?
ਜੀ। ਹੂੰ ਉਹਨੂੰ ਪਤਾ ਵੀ ਇਹਨੇ ਦਬੋਚ ਲੈਣਾ।
ਠੀਕ ਹੈ ਨਾ ਜੀ। ਸੋ ਇਹ ਚੀਜ਼ਾਂ ਜਿਹੜੀਆਂ ਨੇ ਮੇਰੇ ਖਿਆਲ ਦੇ ਨਾਲ ਉਹ ਸਿਹਤਮੰਦ ਲੋਕਤੰਤਰ ਵਾਸਤੇ ਠੀਕ ਨਹੀਂ ਹੈ।
ਠੀਕ ਨਹੀਂ ਹੈ ਜੀ, ਸੱਚਮੁੱਚ।
ਤੇ ਸਾਡੀ ਤੇ ਲੋਕਤੰਤਰ ਦੀ ਸਿਹਤ ਜਿਹੜੀ ਉਹ ਕਿੱਥੇ ਬਣ ਰਹੀ, ਉਹਨੂੰ ਤੇ ਫੂਡ ਹੀ ਨਹੀਂ ਮਿਲ ਰਿਹਾ ਚੱਜ ਦਾ।
ਹੂੰ ਬਿਲਕੁਲ ਬਿਲਕੁਲ। ਅਮਰਦੀਪ ਸਿੰਘ ਜੀ ਕਹਿ ਰਹੇ ਨੇ ਕਿ ਸਮੇਂ ਦੇ ਨਾਲ ਨਾਲ ਕਾਨੂੰਨ ਦੇ ਵਿੱਚ ਸੋਧ ਕਰਨ ਦੀ ਲੋੜ ਹੁੰਦੀ ਹੈ ਤਾਂ ਕਿ ਫੈਸਲੇ ਜਲਦੀ ਲਏ ਜਾ ਸਕਣ।